ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜਦੋਂ ਵੀ ਤੁਸੀਂ ਆਪਣੇ ਘਰ ਦਾ ਸਵੇਰੇ ਦਰਵਾਜ਼ਾ ਖੋਲ੍ਹਦੇ ਹੋ ਤਾਂ ਤੁਸੀਂ ਇਸ ਸ਼ਬਦ ਦਾ ਜਾਪ ਕਰ ਲੈਣਾ, ਤਾਂ ਵੇਖਿਓ ਸਾਧ ਸੰਗਤ ਜੀ, ਤੁਹਾਡਾ ਘਰ ਧਨ ਦੌਲਤ ਦੇ ਨਾਲ ਭਰ ਜਾਵੇਗਾ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਵਾਹਿਗੁਰੂ ਅਕਾਲ ਪੁਰਖ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਦੇ ਉੱਪਰ ਬਣ ਜਾਵੇ ਤੇ ਤੁਹਾਡਾ ਘਰ ਖੁਸ਼ੀਆਂ ਅਤੇ ਬਰਕਤਾਂ ਦੇ ਨਾਲ ਭਰ ਜਾਵੇ। ਤਾਂ ਸਾਧ ਸੰਗਤ ਜੀ, ਆਓ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਹਰ ਕੋਈ ਚਾਹੁੰਦਾ ਹੈ ਕਿ ਉਸਦੇ ਘਰ ਦੇ ਵਿੱਚ ਬਰਕਤ ਹੋਵੇ, ਹਰ ਕਦਮ ਉਹ ਅੱਗੇ ਵਧਦਾ ਹੀ ਜਾਵੇ। ਐਵੇਂ ਕੋਈ ਨਹੀਂ ਕਹਿੰਦਾ ਕਿ ਜਿਹੜੇ ਪੈਸੇ ਹਨ ਉਹ 2 ਗੁਣਾ ਹੋ ਜਾਣ ਜਾਂ 3 ਗੁਣਾ ਹੋ ਜਾਣ। ਹਰ ਇੱਕ ਮਨੁੱਖ ਘਰ ਬਰਕਤ ਹੀ ਮੰਗਦਾ ਹੈ। ਕਈ ਵਾਰੀ ਕੀ ਹੁੰਦਾ ਹੈ ਕਿ ਆਪਾਂ ਕਮਾਉਂਦੇ ਤਾਂ ਬਹੁਤ ਹਾਂ, ਪਰ ਉਹ ਪੈਸਾ ਜਿਹੜਾ ਹੈ ਬਿਮਾਰੀਆਂ ਤੇ ਰੋਗਾਂ ਤੇ ਖਰਚ ਹੋ ਜਾਂਦਾ ਹੈ। ਪਤਾ ਵੀ ਨਹੀਂ ਲੱਗਦਾ ਕਿ ਪੈਸੇ ਕਿੱਥੇ ਚਲੇ ਗਏ ਹੁੰਦੇ ਹਨ। ਇਸ ਦਾ ਭਾਵ ਇਹ ਹੈ ਕਿ ਘਰ ਵਿੱਚ ਬਰਕਤ ਨਹੀਂ ਰਹਿੰਦੀ। ਇਸ ਲਈ ਹਮੇਸ਼ਾ ਹੀ ਉਸ ਅਕਾਲ ਪੁਰਖ ਦੇ ਅੱਗੇ ਬੇਨਤੀ ਤੇ ਅਰਦਾਸ ਕਰਿਆ ਕਰੋ। ਜੇ ਤੁਹਾਡੇ ਕੋਲ ਸਭ ਕੁਝ ਆ ਜਾਂਦਾ ਹੈ ਪਰ ਉਸ ਵਿੱਚ ਤਿਲ ਦੇ ਦਾਣੇ ਜਿੰਨੀ ਵੀ ਬਰਕਤ ਨਹੀਂ, ਤਾਂ ਇਦਾਂ ਦੀ ਮਾਇਆ ਦਾ ਕੋਈ ਵੀ ਫਾਇਦਾ ਨਹੀਂ ਹੁੰਦਾ। ਸੰਗਤ ਜੀ, ਜਦੋਂ ਆਪਾਂ ਰਾਤ ਨੂੰ ਸੌਂਦੇ ਹਾਂ ਤਾਂ ਸਵੇਰੇ ਉੱਠਦੇ ਹਾਂ ਤਾਂ ਉੱਠਣ ਸਾਰ ਆਪਾਂ ਨੂੰ ਮਨ ਅੰਦਰ ਚੱਲਦਾ ਹੁੰਦਾ ਹੈ ਕਿ ਪਤਾ ਨਹੀਂ ਸਾਡਾ ਅੱਜ ਦਾ ਦਿਨ ਕਿਵੇਂ ਦਾ ਲੰਘੇਗਾ, ਅੱਜ ਪੈਸਾ ਆਵੇਗਾ ਜਾਂ ਨਹੀਂ, ਸਾਡਾ ਜੋ ਕੰਮ ਹੈ ਉਹ ਸਿਰੇ ਵੀ ਚੜ੍ਹੇਗਾ ਜਾਂ ਨਹੀਂ। ਇਹ ਗੱਲ ਹਮੇਸ਼ਾ ਯਾਦ ਰੱਖਿਓ ਸਾਧ ਸੰਗਤ ਜੀ, ਜਦੋਂ ਤੁਸੀਂ ਸਵੇਰੇ ਉੱਠੋ ਤਾਂ ਆਪਣੇ ਮਨ ਦੇ ਨਾਲ ਕਦੇ ਉਦਾਸ ਨਾ ਹੋਵੋ। ਐਵੇਂ ਕਦੇ ਨਾ ਸੋਚੋ ਕਿ ਅੱਜ ਦਾ ਦਿਨ ਸਾਡਾ ਕਿਵੇਂ ਦਾ ਲੰਘੇਗਾ, ਆਪਣੇ ਨਾਲ ਕੀ ਕੁਝ ਮਾੜਾ ਹੋਇਆ। ਕਦੇ ਕਿਸੇ ਦੇ ਨਾਲ ਗੁੱਸਾ ਨਾ ਕਰੋ। ਕਿਸੇ ਲਈ ਮਨ ਵਿੱਚ ਉੱਠਣ ਸਾਰ ਨਾ ਨਾਰਾਜ਼ਗੀ, ਗੁੱਸੇ ਦੀ ਭਾਵਨਾ ਨਾ ਰੱਖੋ। ਹਮੇਸ਼ਾ ਖੁਸ਼ ਹੋ ਕੇ ਉੱਠਣਾ ਚਾਹੀਦਾ ਹੈ ਤੇ ਉੱਠਣ ਸਾਰ ਸੰਗਤ ਜੀ ਵਾਹਿਗੁਰੂ ਪਰਮਾਤਮਾ ਜੀ ਦਾ ਸਭ ਤੋਂ ਪਹਿਲਾਂ ਸ਼ੁਕਰਾਨਾ ਕਰੋ ਕਿ ਪਾਤਸ਼ਾਹ ਜੀ ਨਵਾਂ ਦਿਨ ਨਵੀਂ ਜ਼ਿੰਦਗੀ ਦਿੱਤੀ ਹੈ, ਉਸ ਲਈ ਸ਼ੁਕਰਾਨਾ। ਕਿਹਾ ਜਾਂਦਾ ਹੈ ਕਿ ਨੀਂਦ ਦਾ ਅੱਧ ਤੋਂ ਵੱਧ ਅਕਾਲ ਚਲਾਣੇ ਦੇ ਬਰਾਬਰ ਹੀ ਹੁੰਦੀ ਹੈ, ਕਿਉਂਕਿ ਆਪਾਂ ਨੂੰ ਨੀਂਦ ਵਿੱਚ ਕੁਝ ਨਹੀਂ ਪਤਾ ਹੁੰਦਾ ਕਿ ਅਸੀਂ ਉੱਠਾਂਗੇ ਜਾਂ ਨਹੀਂ ਉੱਠਾਂਗੇ। ਉਸ ਪਰਮਾਤਮਾ ਦੀ ਰਜ਼ਾ ਦੇ ਨਾਲ ਹੀ ਅਸੀਂ ਸਵੇਰੇ ਉੱਠਦੇ ਹਾਂ ਤੇ ਆਪਾਂ ਨੂੰ ਪ੍ਰਾਣ ਦਿੰਦੇ ਹਨ। ਇਸ ਲਈ ਉੱਠਣ ਸਾਰ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਆਪਣੇ ਵਿੱਚੋਂ ਬੜੇ ਜਾਣੇ ਐਵੇਂ ਦੇ ਹਨ ਜਿਹੜੇ ਉੱਠਣ ਸਾਰ ਮੂੰਹ ਧੋਤਾ ਤੇ ਪ੍ਰਸ਼ਾਦਾ ਖਾ ਲਿਆ, ਅੱਜ ਆਪਾਂ ਗੱਲ ਕਰਾਂਗੇ ਕਿ ਉੱਠਣ ਸਾਰ ਸਾਨੂੰ ਕੀ ਕਰਨਾ ਚਾਹੀਦਾ ਹੈ। ਸਾਧ ਸੰਗਤ ਜੀ, ਘਰ ਦਾ ਦਰਵਾਜ਼ਾ ਖੋਲ੍ਹਣ ਸਮੇਂ ਇਹ ਸ਼ਬਦ ਬੋਲਣੇ ਚਾਹੀਦੇ ਹਨ, ਤਾਂ ਵਿਸ਼ਵਾਸ ਤੇ ਸ਼ਰਧਾ ਦੇਣ ਵਾਲੇ ਪੜ੍ਹਨੇ ਵੀ ਚਾਹੀਦੇ ਹਨ। ਤੁਹਾਡਾ ਘਰ ਬਰਕਤਾਂ ਤੇ ਰਹਿਮਤਾਂ ਦੇ ਨਾਲ ਭਰ ਜਾਵੇਗਾ। ਆਪਣੇ ਸਭ ਦੇ ਘਰਾਂ ਦੇ ਵਿੱਚ ਇੱਕ ਮੁੱਖ ਦਰਵਾਜ਼ਾ ਤਾਂ ਹੁੰਦਾ ਹੀ ਹੈ। ਉਸ ਸਮੇਂ ਕੀ ਕਰਨਾ ਹੈ ਕਿ ਹਰ ਕੋਈ ਬੋਲ ਸਕਦਾ ਹੈ, ਬੱਚੇ, ਬਜ਼ੁਰਗ, ਪੁਰਖ, ਬੀਬੀਆਂ, ਤੁਸੀਂ ਸਿਰਫ 5 ਵਾਰ ਬੋਲੋ। ਜਦੋਂ ਤੁਸੀਂ ਇਦਾਂ ਬੋਲੋਗੇ, ਤੁਸੀਂ ਆਪ ਘਰ ਦਾ ਮਾਹੌਲ ਬਦਲਿਆ ਹੋਇਆ ਵੇਖੋਗੇ। ਤੁਸੀਂ ਇਸ ਤੋਂ ਬਾਅਦ ਹੱਥ ਜੋੜ ਕੇ ਕਹੋ, ਪਾਤਸ਼ਾਹ ਜੀ, ਮੈਨੂੰ ਅੱਜ ਮੁਸ਼ਕਲਾਂ ਤੇ ਪਰੇਸ਼ਾਨੀਆਂ ਤੋਂ ਦੂਰ ਰੱਖਿਓ, ਮੇਰੇ ਘਰ ਵਿੱਚ ਹਰ ਇੱਕ ਚੀਜ਼ ਦੇ ਵਿੱਚ ਬਰਕਤ ਪਾਇਓ। ਪਰਮਾਤਮਾ, ਇੰਨਾ ਕੁ ਕੰਮ ਤੁਸੀਂ ਮੈਨੂੰ ਰੋਜ਼ ਕਰਨ ਲਈ ਦਿੱਤਾ ਹੈ ਨਾ, ਇਸ ਦੇ ਨਾਲ ਗਰੀਬੀ ਤੇ ਦਲਿੱਦਰ ਮੇਰੇ ਘਰੋਂ ਖੰਭ ਲਾ ਕੇ ਉੱਡ ਜਾਣ। ਇਸ ਨਾਲ ਪਰਮਾਤਮਾ ਦੀ ਮਿਹਰ ਤੋਂ ਬਿਨਾਂ ਹੋਰ ਕਿਸੇ ਦੇ ਵੀ ਅੱਗੇ ਮੈਨੂੰ ਹੱਥ ਨਾ ਅੱਡਣਾ ਪੈ ਜਾਵੇ। ਇਦਾਂ ਕਰਨ ਨਾਲ ਸਾਰਾ ਦਿਨ ਬੜਾ ਹੀ ਖੁਸ਼ੀ-ਖੁਸ਼ੀ ਲੰਘੇਗਾ, ਘਰ ਪਰਿਵਾਰ ਤੇ ਆਦਰ ਸਤਿਕਾਰ ਦੀ ਪਹਿਲ ਹੋਵੇਗੀ। ਫਿਰ ਇਹ ਛੋਟਾ ਜਿਹਾ ਕੰਮ ਤੁਸੀਂ ਰੋਜ਼ ਕਰਨਾ ਹੈ, ਬਰਕਤ ਤੁਸੀਂ ਆਪ ਵੇਖਿਓ। ਐਵੇਂ ਨਾ ਇੱਕ ਵਾਰ ਇੱਕ ਥਾਂ ਤੋਂ ਕਹਿੰਦੇ ਕਿ ਇੱਕ ਰਾਜਾ ਅਤੇ ਉਹਦੇ ਨਾਲ ਉਸਦਾ ਮੰਤਰੀ ਜਾ ਰਿਹਾ ਸੀ। ਕਹਿੰਦੇ ਉਹ ਜਿਹੜਾ ਮੰਤਰੀ ਸੀ ਨਾ, ਉਹ ਬੜਾ ਹੀ ਗਿਆਨਵਾਨ ਸੀ ਤੇ ਕਹਿੰਦੇ ਜਦੋਂ ਰਾਹ ਤੋਂ ਲੰਘੀ ਜਾਣ ਤਾਂ ਸਾਹਮਣੇ ਤੋਂ ਇੱਕ ਮੰਗਤਾ ਆਇਆ, ਤਾਂ ਰਾਜਾ ਕਹਿੰਦਾ ਕਿ ਇਹ ਕਿੱਡਾ ਵਿਚਾਰਾ ਆਪਣੇ ਦੁਖੀ ਦਿਨ ਕੱਟ ਰਿਹਾ ਹੈ, ਚੱਲ ਨਾ ਅੱਜ ਮੈਂ ਇਹਦੇ ਨਾਲ ਕੁਝ ਅਜਿਹਾ ਕਰਦਾ ਕਿ ਇਸ ਦੀ ਜ਼ਿੰਦਗੀ ਬਦਲ ਦਿੰਦਾ ਹਾਂ। ਅੱਜ ਮੈਂ ਇਹਨੂੰ ਇੰਨਾ ਕੁਝ ਦੇ ਦੇਵਾਂਗਾ ਕਿ ਇਹਦੀ ਜ਼ਿੰਦਗੀ ਬਦਲ ਜਾਵੇਗੀ। ਤੇ ਮੰਤਰੀ ਕਹਿਣ ਲੱਗਾ, ਨਹੀਂ ਰਾਜਨ, ਜਿਹੜਾ ਦਿਨ ਬਦਲਨੇ ਹਨ ਉਹ ਮਨੁੱਖ ਦੇ ਕਰਮਾਂ ਨੇ ਹੀ ਬਦਲਨੇ ਹੁੰਦੇ ਨੇ ਤੇ ਉਹਦੇ ਤੇ ਹੀ ਨਿਰਭਰ ਕਰਦੇ ਹਨ, ਤੁਸੀਂ ਇਹਦੇ ਦਿਨ ਨਹੀਂ ਬਦਲ ਸਕਦੇ। ਰਾਜਾ ਇਸ ਗੱਲ ਤੋਂ ਪ੍ਰਸੰਨ ਨਾ ਹੋਇਆ। ਰਾਜੇ ਨੂੰ ਗੱਲ ਤੇ ਬੜਾ ਜ਼ਿਆਦਾ ਬੇਸ਼ਕੀਮਤੀ ਉਸਨੇ ਹਾਰ ਲਿਆ ਤੇ ਮੰਗਤੇ ਦੇ ਠੂਠੇ ਦੇ ਵਿੱਚ ਰੱਖ ਦਿੱਤਾ। ਕਹਿੰਦਾ, ਵੇਖ ਹੁਣ ਇਹਦੇ ਦਿਨ ਕਿਵੇਂ ਬਦਲ ਜਾਣੇ ਹਨ। ਉਹ ਹਾਰ ਲੈ ਕੇ ਜਿਵੇਂ ਹੀ ਕੋਲ ਆਇਆ ਤੇ ਰਾਜੇ ਨੇ ਉਹਦੇ ਠੂਠੇ ਵਿੱਚ ਹਾਰ ਰੱਖ ਦਿੱਤਾ। ਉਹ ਹਾਰ ਲੈ ਕੇ ਤੇ ਘਰ ਚਲਾ ਗਿਆ। ਘਰ ਜਾ ਕੇ ਬੜਾ ਖੁਸ਼ ਹੋ ਰਿਹਾ ਸੀ। ਜਦੋਂ ਘਰ ਨੂੰ ਜਾ ਰਿਹਾ ਸੀ ਤਾਂ ਰਸਤੇ ਵਿੱਚ ਜਦੋਂ ਜਾਣ ਲੱਗਾ ਤੇ ਕਹਿੰਦੇ ਕਿ ਪਾਣੀ ਦੀ ਪਿਆਸ ਲੱਗੀ ਤੇ ਉਹਦਾ ਭਾਣਾ ਵਾਪਰਿਆ ਕਿ ਦੋਵੇਂ ਹੀ ਹਾਰ ਵਾਲਾ ਪਾਸਾ ਜਿਹੜਾ ਸੀ, ਜਿਹੜਾ ਠੂਠਾ ਰੱਖ ਕੇ ਪਾਣੀ ਪੀਣ ਲੱਗਾ। ਕਹਿੰਦੇ ਕਿ ਇੰਨੇ ਚਿਰ ਨੂੰ ਇੱਕ ਇੱਲ ਉੱਡਦੀ ਹੋਈ ਆਈ ਤੇ ਚਮਕਦਾਰ ਚੀਜ਼ ਵੇਖ ਕੇ ਜਿਹੜੀ ਸੀ ਉਹ ਚੁੱਕ ਕੇ ਤੇ ਲੈ ਗਈ। ਵਿਚਾਰਾ ਜਦੋਂ ਉੱਠ ਕੇ ਆਇਆ ਤੇ ਉੱਥੇ ਕੱਖ ਵੀ ਨਹੀਂ ਸੀ। ਰੋਇਆ ਕੁਰਲਾਇਆ ਤੇ ਅੱਜ ਸਾਰੀ ਗਰੀਬੀ ਦੇ ਦਿਨ ਦੂਰ ਹੋ ਜਾਣੇ ਸਨ, ਅੱਜ ਮੈਨੂੰ ਫਿਰ ਪਰਮਾਤਮਾ ਨੇ ਬੜਾ ਦੇਣਾ ਸੀ, ਆ ਕੀ ਮੇਰੇ ਨਾਲ ਭਾਣਾ ਵਾਪਰ ਗਿਆ। ਸ਼ਾਮ ਹੋਈ ਤੇ ਘਰ ਗਿਆ, ਜੋ ਮੰਗਿਆ ਤੰਗਿਆ ਸੀ ਉਹਨੂੰ ਆਪਣੀ ਘਰਵਾਲੀ ਨੂੰ ਦੇ ਦਿੱਤਾ। ਆਪਣੀ ਘਰਵਾਲੀ ਨੂੰ ਫਿਰ ਸਾਰੀ ਹੀ ਗਾਥਾ ਦੱਸਣ ਲੱਗਾ। ਉਹਦੇ ਘਰਵਾਲੀ ਕਹਿੰਦੀ, ਜਦੋਂ ਪਰਮਾਤਮਾ ਨੇ ਆਪਣੇ ਹਿੱਸੇ ਬਰਕਤ ਲਿਖੀ ਹੋਵੇਗੀ, ਸਾਨੂੰ ਆਪਣੇ ਆਪ ਹੀ ਮਿਲ ਜਾਵੇਗੀ। ਉਹ ਕਹਿੰਦਾ ਕਿ ਠੀਕ ਹੈ। ਹੁਣ ਅਗਲੀ ਸਵੇਰ ਹੋਈ ਤੇ ਰਾਜਾ ਤੇ ਮੰਤਰੀ ਫੇਰ ਉੱਥੋਂ ਲੰਘ ਕੇ ਜਾ ਰਹੇ ਸਨ। ਹੁਣ ਉਹ ਮੰਗਤਾ ਫੇਰ ਉਸੇ ਹਾਲਤ ਦੇ ਵਿੱਚ ਉੱਥੇ ਆਇਆ। ਜਦੋਂ ਉਹਨੂੰ ਵੇਖਿਆ ਤੇ ਰਾਜਾ ਫਿਰ ਹੈਰਾਨ ਹੋ ਗਿਆ, ਇਹ ਜਿਹੜਾ ਮੰਗਤਾ ਹੈ, ਇਹ ਕੱਲ੍ਹ ਵੀ ਇਦਾਂ ਹੀ ਸੀ ਤੇ ਅੱਜ ਵੀ ਇਦਾਂ ਹੀ ਹੈ। ਕੱਲ੍ਹ ਮੈਂ ਇਸ ਨੂੰ ਆਪਣਾ ਬੇਸ਼ਕੀਮਤੀ ਹਾਰ ਦਿੱਤਾ ਸੀ ਤੇ ਫਿਰ ਵੀ ਇਹ ਮੰਗਦਾ ਕਿਉਂ ਪਿਆ ਹੈ? ਉਹਨਾਂ ਨੇ ਉਸ ਨੂੰ ਆਪਣੇ ਕੋਲ ਬੁਲਾਇਆ ਤੇ ਪੁੱਛਿਆ ਕਿ ਕੀ ਭਾਣਾ ਵਾਪਰਿਆ, ਤਾਂ ਉਹਨੇ ਸਾਰੀ ਹੀ ਗੱਲਬਾਤ ਦੱਸੀ ਕਿ ਇਸ ਤਰ੍ਹਾਂ ਮੈਂ ਜਾ ਰਿਹਾ ਸੀ, ਪਾਣੀ ਦੀ ਪਿਆਸ ਲੱਗੀ ਤੇ ਜਿਹੜਾ ਮੇਰਾ ਹਾਰ ਸੀ ਉਹ ਪਤਾ ਨਹੀਂ ਕਿੱਧਰ ਚਲਿਆ ਗਿਆ। ਰਾਜੇ ਨੇ ਨਾ ਉਸ ਨੂੰ ਇੱਕ ਸੋਨੇ ਦੀ ਮੋਹਰਾਂ ਦੀ ਭਰੀ ਹੋਈ ਪੋਟਲੀ ਦਿੱਤੀ। ਮੋਹਰਾਂ ਦੀ ਪੋਟਲੀ ਦੇ ਕੇ ਕਹਿੰਦਾ, ਅੱਜ ਕਿਤੇ ਨਹੀਂ ਰੁਕਣਾ, ਸਿੱਧਾ ਘਰ ਜਾਵੀਂ। ਉਹ ਸਿੱਧਾ ਘਰ ਜਾਂਦਾ ਹੈ। ਘਰ ਗਿਆ ਤੇ ਪਤਨੀ ਨਹੀਂ ਸੀ। ਉਹਨੇ ਕੀ ਕੀਤਾ ਕਿ ਉਹ ਜਿਹੜੀਆਂ ਸੋਨੇ ਦੀਆਂ ਮੋਹਰਾਂ ਦੀ ਪੋਟਲੀ ਸੀ ਨਾ, ਕਹਿੰਦੇ ਕਿ ਉਹਨੇ ਘੜੇ ਦੇ ਵਿੱਚ ਰੱਖ ਦਿੱਤੀ ਤੇ ਆਪ ਆਪਣੀ ਪਤਨੀ ਨੂੰ ਲੱਭਣ ਚਲਿਆ ਗਿਆ। ਹੁਣ ਉਹਦੀ ਘਰਵਾਲੀ ਜੋ ਸੀ ਉਹਨੂੰ ਲੱਭਣ ਗਿਆ ਤੇ ਗਵਾਂਢਣ ਨੇ ਸਾਰੀ ਗੱਲ ਸੁਣ ਲਈ। ਉਹਨੇ ਸੋਨੇ ਦੀ ਭਰੀ ਹੋਈ ਪੋਟਲੀ ਜਿਹੜੀ ਸੀ, ਜਿਹੜੀ ਮੋਹਰਾਂ ਵਾਲੀ ਪੋਟਲੀ ਸੀ, ਉਹਨੇ ਲੈ ਕੇ ਤੇ ਉਹ ਉੱਥੋਂ ਚਲੀ ਗਈ। ਘਰ ਆਇਆ ਤੇ ਘਰ ਵਾਲੀ ਨੂੰ ਕਹਿੰਦਾ ਕਿ ਆਹ ਵੇਖ, ਸਾਡੀ ਜੂਨ ਬਦਲ ਜਾਣੀ ਹੈ, ਮੈਨੂੰ ਰਾਜੇ ਨੇ ਸੋਨੇ ਦੀਆਂ ਮੋਹਰਾਂ ਦੀ ਪੋਟਲੀ ਦੇ ਦਿੱਤੀ ਹੈ ਤੇ ਹੁਣ ਵੇਖ ਇਹਦੇ ਨਾਲ ਆਪਣੀ ਜ਼ਿੰਦਗੀ ਬਦਲ ਜਾਵੇਗੀ। ਉਹ ਘੜੇ ਵਿੱਚ ਵੇਖਦਾ ਹੈ ਤੇ ਉੱਥੇ ਕੁਝ ਵੀ ਨਹੀਂ ਹੁੰਦਾ। ਉਹ ਆਪਣੀ ਘਰਵਾਲੀ ਨੂੰ ਕਹਿੰਦਾ ਕਿ ਰਾਜੇ ਨੇ ਮੈਨੂੰ ਪੋਟਲੀ ਦਿੱਤੀ ਸੀ ਤੇ ਜੇ ਦਿੱਤੀ ਸੀ ਤਾਂ ਹੁੰਦੀ ਇੱਥੇ, ਇੱਥੇ ਹੋਣੀ ਸੀ, ਇਹਨੂੰ ਕੀ ਹੋਇਆ? ਉਹ ਵਿਚਾਰਾ ਅਗਲਾ ਦਿਨ ਹੁੰਦਾ ਤੇ ਫਿਰ ਉਸੇ ਹਾਲਤ ਵਿੱਚ ਮੰਗਦਾ ਫਿਰਦਾ ਸੀ। ਰਾਜਾ ਕਹਿੰਦਾ, ਕੱਲ੍ਹ ਤੇ ਅਜੇ ਮੈਂ ਇਹਨੂੰ ਸੋਨੇ ਦੀ ਪੋਟਲੀ ਦਿੱਤੀ ਸੀ ਮੋਹਰਾਂ ਵਾਲੀ ਤੇ ਅੱਜ ਫਿਰ ਏਦਾਂ ਕਿਉਂ ਮੰਗ ਰਿਹਾ ਹੈ? ਰਾਜਾ ਪੁੱਛਦਾ, ਹੁਣ ਕੀ ਹੋਇਆ? ਉਹ ਸਾਰੀ ਗੱਲ ਦੱਸਦਾ ਕਿ ਐਵੇਂ ਪੋਟਲੀ ਰੱਖੀ ਸੀ ਤੇ ਘਰ ਵਾਲੀ ਘਰ ਨਹੀਂ ਸੀ, ਮੈਂ ਉਹਨੂੰ ਬੁਲਾਉਣ ਚਲਿਆ ਗਿਆ, ਆਇਆ ਤੇ ਪੋਟਲੀ ਹੈ ਹੀ ਨਹੀਂ ਸੀ ਉੱਥੇ। ਰਾਜਾ ਤੇ ਮੰਤਰੀ ਆਪਸ ਵਿੱਚ ਸਲਾਹ ਕਰਦੇ ਕਿ ਇਹਨੂੰ ਜੋ ਮਰਜ਼ੀ ਲੈ ਕੇ ਦੇ ਦਈਏ, ਇਹਦੇ ਦਿਨ ਨਹੀਂ ਬਦਲਣੇ। ਇੰਨੇ ਨੂੰ ਉਸ ਮੰਤਰੀ ਨੇ ਆਪਣੀ ਜੇਬ ਚੋਂ ਇੱਕ ਤਾਂਬੇ ਦਾ ਸਿੱਕਾ ਕੱਢ ਕੇ ਦਿੱਤਾ ਤੇ ਉਹਦੇ ਠੂਠੇ ਵਿੱਚ ਪਾ ਦਿੱਤਾ। ਦੋਵੇਂ ਜਾਣੇ ਅੱਗੇ ਲੰਘ ਗਏ। ਹੁਣ ਉਹ ਸੋਚਣ ਲੱਗਦਾ ਹੈ ਕਿ ਮੈਨੂੰ ਨਾ ਇਹਨਾਂ ਨੇ ਕੁਝ ਨਹੀਂ ਦਿੱਤਾ, ਉਹ ਮੇਰੇ ਘਰ ਤੱਕ ਨਹੀਂ, ਤੇ ਤਾਂਬੇ ਦੇ ਸਿੱਕੇ ਨਾਲ ਕੀ ਦਿਨ ਬਦਲ ਜਾਣਗੇ। ਰਸਤੇ ਵਿੱਚ ਜਾਂਦਾ ਹੈ ਤਾਂ ਇੱਕ ਨਾ ਬਾਬਾ ਬੈਠਾ ਹੈ। ਉਹ ਬਾਬਾ ਦਾ ਸਾਰਾ ਸਰੀਰ ਜ਼ਖਮੀ ਹੋਇਆ ਹੁੰਦਾ ਹੈ ਤੇ ਥਾਂ-ਥਾਂ ਤੇ ਪੱਟੀਆਂ ਬੰਨ੍ਹੀਆਂ ਹੋਈਆਂ ਹੁੰਦੀਆਂ ਨੇ। ਉਹ ਕਹਿੰਦਾ, ਜੇ ਤੇਰੇ ਕੋਲ ਕੁਝ ਹੈ ਤਾਂ ਮੈਨੂੰ ਦੇ ਦੇ, ਤੇ ਕੋਲ ਕੋਈ ਰਾਹਗੀਰ ਕੁਝ ਖਾਣ ਨੂੰ ਹੈਗਾ ਤਾਂ ਮੈਨੂੰ ਦੇ ਦੇ। ਉਹ ਕਹਿੰਦਾ ਕਿ ਖਾਣ ਨੂੰ ਤੇ ਨਹੀਂ, ਪਰ ਆਹ ਤਾਂਬੇ ਦਾ ਸਿੱਕਾ ਹੀ ਹੈ, ਇਹਨੂੰ ਰੱਖ ਲੈ।
ਹੁਣ ਉਹ ਜੋ ਮੰਗਤਾ ਸੀ, ਉਹ ਉਸ ਬਾਬੇ ਨੂੰ ਜੋ ਪੱਟੀਆਂ ਜਿਸ ਨੂੰ ਬੱਝੀਆਂ ਹੋਈਆਂ ਸਨ, ਜ਼ਖਮੀ ਹਾਲਤ ਦੇ ਵਿੱਚ ਸੀ, ਉਸ ਨੂੰ ਤਾਂਬੇ ਦਾ ਸਿੱਕਾ ਦੇ ਕੇ ਤੇ ਉੱਥੋਂ ਚਲਿਆ ਜਾਂਦਾ ਹੈ। ਅਗਲੇ ਦਿਨ ਉਹਦੀ ਪਤਨੀ ਕਹਿੰਦੀ, ਆਪਾਂ ਨੂੰ ਇੰਨਾ ਨਹੀਂ ਮਿਲਦਾ ਜਿਸ ਦੇ ਨਾਲ ਅਸੀਂ ਘਰ ਦਾ ਗੁਜ਼ਾਰਾ ਕਰ ਸਕੀਏ। ਤੂੰ ਏਦਾਂ ਕਰ, ਆਪਣੇ ਘਰ ਬਾਲਣ ਵੀ ਨਹੀਂ ਹੈਗਾ ਤੇ ਤੂੰ ਬਾਲਣ ਵੱਢ ਕੇ ਲਿਆ, ਜਿਹੜੀਆਂ ਕੁਝ ਲੱਕੜਾਂ ਨੇ ਉਹਨਾਂ ਨੂੰ ਵੇਚਾਂਗੇ ਤੇ ਉਹਦੇ ਨਾਲ ਗੁਜ਼ਾਰਾ ਹੋ ਜਾਵੇਗਾ। ਉਹ ਕਹਿੰਦਾ, ਠੀਕ ਹੈ। ਹੁਣ ਜਦੋਂ ਲੱਕੜਾਂ ਵੱਢਣ ਗਿਆ ਤੇ ਉੱਥੇ ਨਾ ਜੰਗਲ ਦੇ ਵਿੱਚ ਇੱਕ ਸੁੱਕਾ ਹੋਇਆ ਰੁੱਖ ਸੀ। ਉਹਨੂੰ ਜਦੋਂ ਵੱਢਦਾ ਹੈ ਤੇ ਉਸ ਦੇ ਉੱਪਰ ਇੱਕ ਆਲ੍ਹਣਾ ਹੁੰਦਾ ਹੈ। ਜਦੋਂ ਰੁੱਖ ਥੱਲੇ ਡਿੱਗਦਾ ਹੈ ਤਾਂ ਆਲ੍ਹਣਾ ਵੀ ਥੱਲੇ ਡਿੱਗ ਜਾਂਦਾ ਹੈ ਤੇ ਇਹ ਆਲ੍ਹਣਾ ਉਸੇ ਇੱਲ ਦਾ ਸੀ ਜਿਹਨੇ ਉਸ ਮੰਗਤੇ ਦਾ ਹਾਰ ਜੋ ਚੁੱਕ ਕੇ ਲੈ ਗਈ ਸੀ, ਤੇ ਉਸ ਆਲ੍ਹਣੇ ਦੇ ਵਿੱਚ ਜਿਹੜਾ ਹਾਰ ਪਿਆ ਹੁੰਦਾ ਹੈ ਉਹ ਵੀ ਥੱਲੇ ਆ ਕੇ ਡਿੱਗ ਜਾਂਦਾ ਹੈ। ਤੇ ਹਾਰ ਉਹਨੂੰ ਰੁੱਖ ਵਿੱਚ ਜਦੋਂ ਉਹ ਰੁੱਖ ਵੱਢ ਰਿਹਾ ਹੁੰਦਾ ਹੈ ਤਾਂ ਹਾਰ ਥੱਲੇ ਡਿੱਗਦਾ ਹੈ ਤੇ ਫਿਰ ਉਹ ਦੇਖਦਾ ਹੈ ਕਿ ਇਹ ਤਾਂ ਉਹੀ ਹਾਰ ਹੈ ਜੋ ਮੈਨੂੰ ਰਾਜੇ ਨੇ ਦਿੱਤਾ ਸੀ। ਤਾਂ ਫਿਰ ਉਹ ਭੱਜਾ ਭੱਜਾ ਘਰ ਆ ਜਾਂਦਾ ਹੈ ਤੇ ਉੱਚੀ ਉੱਚੀ ਬੋਲੀ ਜਾਂਦਾ ਕਿ ਆਹ ਵੇਖ, ਸਾਨੂੰ ਹਾਰ ਲੱਭ ਗਿਆ। ਕਹਿੰਦੇ ਹੁਣ ਘਰ ਦੇ ਵਿੱਚ ਜਿਹੜਾ ਨਾਲ ਦਾ ਘਰ ਸੀ ਗਵਾਂਢਣ ਦਾ, ਉਹਨੂੰ ਲੱਗਾ ਕਿ ਇਹਨਾਂ ਨੂੰ ਪਤਾ ਲੱਗ ਗਿਆ ਕਿ ਮੇਰੇ ਕੋਲ ਇਹਨਾਂ ਦੀ ਮੋਹਰਾਂ ਵਾਲੀ ਪੋਟਲੀ ਹੈ। ਤਾਂ ਉਸਨੇ ਛੇਤੀ ਨਾਲ ਜੋ ਮੋਹਰਾਂ ਵਾਲੀ ਪੋਟਲੀ ਸੀ ਉਹਨਾਂ ਦੇ ਘਰ ਵੱਲ ਸੁੱਟ ਦਿੱਤੀ। ਕਹਿੰਦੇ ਕਿ ਇੰਨੇ ਨੂੰ ਉਹਦੀ ਘਰ ਵਾਲੀ ਵੀ ਆ ਗਈ। ਆਪਣੀ ਘਰ ਵਾਲੀ ਨੂੰ ਕਹਿੰਦਾ ਕਿ ਆਹ ਦੇਖ, ਆਹ ਜਿਹੜਾ ਹਾਰ ਸੀ ਨਾ ਮੈਨੂੰ ਲੱਭ ਗਿਆ। ਉਹਦੀ ਘਰ ਵਾਲੀ ਕਹਿੰਦੀ ਕਿ ਮੈਂ ਚੌਂਕੇ ਵਿੱਚ ਕੰਮ ਕਰ ਰਹੀ ਸੀ ਤੇ ਉੱਥੋਂ ਆਹ ਪੋਟਲੀ ਵੀ ਲੱਭ ਗਈ। ਉਹ ਕਹਿੰਦੇ ਕਿ ਵੇਖ, ਮੈਨੂੰ ਤੇ ਸਾਰਾ ਕੁਝ ਲੱਭ ਗਿਆ ਤੇ ਆਪਾਂ ਨੂੰ ਜੋ ਜੋ ਮਿਲਿਆ ਸੀ ਉਹ ਸਾਰਾ ਕੁਝ ਲੱਭ ਗਿਆ, ਆਪਣੇ ਘਰ ਬਰਕਤ ਆ ਗਈ। ਕਹਿੰਦੇ ਹੁਣ ਕੁਝ ਦਿਨ ਲੰਘੇ ਤੇ ਉਹਦੇ ਟੁੱਟੇ ਹੋਏ ਮਕਾਨ ਦੀ ਥਾਂ ਸੋਹਣਾ ਮਕਾਨ ਬਣ ਚੁੱਕਾ ਸੀ। ਜਿਹੜੇ ਵੀ ਰਾਹਗੀਰ ਲੰਘਦੇ, ਉੱਥੇ ਹੀ ਉਹਨਾਂ ਦੁਕਾਨ ਬਣਾ ਲਈ ਤੇ ਆਪਣਾ ਵਪਾਰ ਕਰ ਲਿਆ। ਰਾਜਾ ਉੱਥੋਂ ਲੰਘਿਆ ਤੇ ਹੁਣ ਵੇਖਦਾ ਹੈ ਕਿ ਇਹ ਮਨੁੱਖ ਤਾਂ ਇਹਨੂੰ ਮੈਂ ਇੰਨੀ ਵਾਰ ਕੁਝ ਦਿੱਤਾ ਸੀ, ਦਾਨ ਪੁੰਨ ਕੀਤਾ, ਪਰ ਇਹਦੇ ਭਾਗ ਨਹੀਂ ਬਦਲੇ। ਤੇ ਜਿਹੜਾ ਵਜ਼ੀਰ ਸੀ ਉਹਨੇ ਤਾਂਬੇ ਦਾ ਸਿੱਕਾ ਦਿੱਤਾ ਤੇ ਅੱਜ ਇਹ ਦੁਕਾਨ ਖੋਲ੍ਹ ਕੇ ਬੈਠ ਗਿਆ ਹੈ। ਉਹ ਰਾਜਾ ਕਹਿੰਦਾ ਕਿ ਚੱਲ ਉਹਦੇ ਕੋਲ ਚੱਲਦੇ ਆਂ ਤੇ ਜਾ ਕੇ ਪੁੱਛਦੇ ਆਂ। ਉਹ ਕਹਿੰਦਾ, ਰਾਜਾ, ਤੁਸੀਂ ਦੋ ਵਾਰ ਮੈਨੂੰ ਚੀਜ਼ਾਂ ਦਿੱਤੀਆਂ, ਪਰ ਦੋਨੇ ਵਾਰ ਮੇਰੇ ਘਰ ਤੱਕ ਨਹੀਂ ਪਹੁੰਚੀਆਂ। ਇਸ ਮੰਤਰੀ ਨੇ ਮੈਨੂੰ ਤਾਂਬੇ ਦਾ ਸਿੱਕਾ ਦਿੱਤਾ, ਮੈਂ ਕਿਹਾ ਕਿ ਇਹ ਚੀਜ਼ਾਂ ਤਾਂ ਮੇਰੇ ਘਰ ਤੱਕ ਨਹੀਂ ਪਹੁੰਚੀਆਂ, ਮੇਰੀ ਜ਼ਿੰਦਗੀ ਨਹੀਂ ਬਦਲੀ ਤੇ ਇਹਦੇ ਨਾਲ ਵੀ ਮੇਰੀ ਜ਼ਿੰਦਗੀ ਕਿਹੜਾ ਬਦਲ ਜਾਣੀ ਹੈ। ਕਹਿੰਦਾ ਕਿ ਮੈਂ ਨਾ ਰਾਹ ਦੇ ਵਿੱਚ ਇੱਕ ਜ਼ਖਮੀ ਬਾਬਾ ਬੈਠਾ ਸੀ, ਉਹਨੇ ਮੈਨੂੰ ਬੜੀਆਂ ਅਸੀਸਾਂ ਦਿੱਤੀਆਂ ਤੇ ਮੈਂ ਉਹ ਤਾਂਬੇ ਦਾ ਸਿੱਕਾ ਜਿਹੜਾ ਸੀ ਉਹਦੇ ਬਾਟੇ ਵਿੱਚ ਪਾ ਦਿੱਤਾ। ਅਗਲੇ ਦਿਨ ਪਤਾ ਨਹੀਂ ਤੁਸੀਂ ਯਕੀਨ ਕਰੋ, ਏਦਾਂ ਤਾਂ ਸਾਡਾ ਸਰਨਾ ਹੀ ਨਹੀਂ। ਮੇਰੀ ਘਰ ਵਾਲੀ ਕਹਿੰਦੀ ਕਿ ਏਦਾਂ ਤਾਂ ਆਪਣਾ ਕੋਈ ਗੁਜ਼ਾਰਾ ਨਹੀਂ, ਤੁਸੀਂ ਲੱਕੜਾਂ ਵੱਢ ਕੇ ਲਿਆਇਆ ਕਰੋ ਤੇ ਉਹਨਾਂ ਨੂੰ ਵੇਚ ਕੇ ਗੁਜ਼ਾਰਾ ਕਰਿਆ ਕਰਾਂਗੇ। ਕਹਿੰਦਾ ਕਿ ਮੈਂ ਜਦੋਂ ਲੱਕੜਾਂ ਵੱਢਣ ਗਿਆ ਤਾਂ ਉੱਥੇ ਇੱਕ ਰੁੱਖ ਸੀ ਜਿਹੜਾ ਉਹ ਸੁੱਕਾ ਹੋਇਆ ਸੀ। ਜਦੋਂ ਮੈਂ ਉਸ ਨੂੰ ਵੱਢਿਆ ਤਾਂ ਉਹਦੇ ਉੱਪਰ ਇੱਕ ਆਲ੍ਹਣਾ ਜੋ ਸੀ ਉਹ ਥੱਲੇ ਡਿੱਗਿਆ ਤੇ ਆਲ੍ਹਣੇ ਦੇ ਵਿੱਚ ਹਾਰ ਪਿਆ ਸੀ। ਕਹਿੰਦਾ ਕਿ ਜਿਵੇਂ ਮੈਂ ਰੌਲਾ ਘਰ ਆ ਕੇ ਪਾਇਆ ਤੇ ਮੈਨੂੰ ਹਾਰ ਲੱਭ ਗਿਆ ਤੇ ਮੇਰੀ ਪਤਨੀ ਨੂੰ ਚੌਂਕੇ ਦੇ ਵਿੱਚੋਂ ਸੋਨੇ ਦੀਆਂ ਮੋਹਰਾਂ ਦੀ ਪੋਟਲੀ ਵੀ ਲੱਭ ਗਈ। ਇਸ ਤਰ੍ਹਾਂ ਰਾਜਾ ਮੇਰੇ ਦਿਨ ਬਦਲ ਗਏ। ਹੁਣ ਇੰਨਾ ਸੁਣ ਕੇ ਉਹ ਮੰਤਰੀ ਨੇ ਕਿਹਾ, ਰਾਜਾ, ਤੈਨੂੰ ਇੱਕ ਗੱਲ ਸਮਝ ਆਈ? ਉਹਨੇ ਕਿਹਾ, ਨਹੀਂ। ਉਹਨੇ ਕਿਹਾ, ਰਾਜਾ, ਜਿੰਨੀ ਮਰਜ਼ੀ ਚਾਹੇ ਆਹ ਕੰਮ ਕਰ ਲੈ, ਆਪਾਂ ਇਸ ਨੂੰ ਜਿੰਨੀ ਵਾਰ ਵੀ ਚੀਜ਼ਾਂ ਦਿੱਤੀਆਂ ਇਸ ਦਾ ਕੁਝ ਨਹੀਂ ਬਣਿਆ, ਪਰ ਜਿੰਨਾ ਚਿਰ ਆਪਣੇ ਘਰ ਦਾ ਕੁਝ ਹਿੱਸਾ ਅਸੀਂ ਦਾਨ ਪੁੰਨ ਨਹੀਂ ਨਾ ਕਰਦੇ, ਕਿਸੇ ਨਾਲ ਚੰਗਾ ਵਿਹਾਰ ਨਹੀਂ ਕਰਦੇ, ਓਨਾ ਚਿਰ ਸਾਨੂੰ ਦੁੱਖ ਹੀ ਦੁੱਖ ਮਿਲਣੇ ਹਨ। ਜਿੰਨਾ ਚਿਰ ਆਪਣੀ ਰਸਨਾ ਤੇ ਪਰਮਾਤਮਾ ਦਾ ਨਾਮ ਨਹੀਂ ਆਉਂਦਾ, ਦਾਨ ਪੁੰਨ ਦੀ ਭਾਵਨਾ ਨਹੀਂ ਬਣਦੀ, ਜਿੰਨਾ ਚਿਰ ਅਸੀਂ ਹਰ ਇੱਕ ਨੂੰ ਇੱਕ ਨਿਗਾਹ ਨਾਲ ਨਹੀਂ ਵੇਖਦੇ, ਓਨਾ ਚਿਰ ਸਾਡੇ ਘਰ ਵਿੱਚ ਬਰਕਤ ਨਹੀਂ ਆਉਣੀ। ਇੰਨਾ ਵੇਖ ਕੇ ਉਹਨੂੰ ਦਾਨ ਦਿੱਤਾ, ਉਹਨੂੰ ਅਸੀਸ ਦਿੱਤੀ ਤੇ ਉਹਦਾ ਜੋ ਗਵਾਚਾ ਸੀ ਉਹਨੂੰ ਮਿਲ ਗਿਆ, ਉਹਦੇ ਘਰ ਵਾਪਸ ਆ ਗਿਆ। ਇਹ ਵੇਖ ਐਵੇਂ ਬਰਕਤ ਆਉਂਦੀ ਹੈ। ਤੇ ਆਪਣੇ ਘਰ ਦੇ ਵਿੱਚ ਰਾਜੇ ਨੇ ਜਦੋਂ ਇਹ ਗੱਲ ਸਮਝੀ ਤੇ ਰਾਜਾ ਹਰ ਪਾਸੇ ਉਸ ਵੇਲੇ ਐਲਾਨ ਕਰਨ ਲੱਗਾ ਕਿ ਹਰ ਇੱਕ ਦੀ ਮਦਦ ਕਰੋ, ਇਹ ਕਿਸਮਤ ਬਦਲਣ ਦਾ ਸਭ ਤੋਂ ਸੌਖਾ ਢੰਗ ਹੈ। ਤੇ ਨਾਲ ਹੀ ਨਾਲ ਉਸਨੇ ਕਿਹਾ ਕਿ ਜਦੋਂ ਸਵੇਰ ਦਾ ਤੁਸੀਂ ਦਰਵਾਜ਼ਾ ਖੋਲ੍ਹਦੇ ਹੋ, ਉਸ ਸਮੇਂ ਇਹ ਨਾ ਕਹੋ ਪਤਾ ਨਹੀਂ ਤੁਹਾਨੂੰ ਅੱਜ ਸ਼ਾਮ ਤੱਕ ਰੋਟੀ ਮਿਲਣੀ ਹੈ ਜਾਂ ਨਹੀਂ, ਸਾਡੇ ਘਰ ਵਿੱਚ ਪੈਸਾ ਆਉਣਾ ਹੈ ਜਾਂ ਨਹੀਂ। ਹਮੇਸ਼ਾ ਸਕਾਰਾਤਮਕ ਸੋਚ ਰੱਖੋ, ਪੋਜ਼ਿਟਿਵ ਸੋਚ ਰੱਖੋ, ਹਰ ਵੇਲੇ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹੀ ਰਹੋ। ਜਦੋਂ ਵੀ ਤੁਸੀਂ ਆਪਣੇ ਘਰ ਦਾ ਮੇਨ ਗੇਟ ਖੋਲ੍ਹਦੇ ਹੋ ਤਾਂ ਉਸ ਵੇਲੇ ਪਰਮਾਤਮਾ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਕਰਿਆ ਕਰੋ, ਜਿਸ ਦੇ ਨਾਲ ਤੁਹਾਡੀ ਕਿਸਮਤ ਬਦਲਦਿਆਂ ਦੇਰ ਨਹੀਂ ਲੱਗਣੀ। ਤੇ ਨਾਲ ਹੀ ਨਾਲ ਜੇਕਰ ਤੁਹਾਨੂੰ ਸੰਭਵ ਹੋਵੇ ਤਾਂ ਉਸ ਵੇਲੇ ਤੁਸੀਂ moolmantar ਦਾ ਜਾਪ ਭਾਵੇਂ ਇੱਕ ਵਾਰ ਹੀ ਕਰੋ, ਜੇਕਰ ਕਰ ਸਕਦੇ ਹੋ ਤਾਂ ਜ਼ਰੂਰ ਕਰੋ, ਨਹੀਂ ਤਾਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਹੋਏ ਆਪਣੇ ਘਰ ਦਾ ਦਰਵਾਜ਼ਾ ਖੋਲੋ ਤੇ ਪਰਮਾਤਮਾ ਜੀ ਦੀ ਮਿਹਰ ਭਰੀ ਨਿਗਾਹ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਦੇ ਉੱਪਰ ਬਣ ਜਾਵੇਗੀ ਤੇ ਹਮੇਸ਼ਾ ਹੀ ਤੁਹਾਡੇ ਘਰ ਦੇ ਵਿੱਚ ਸਕਾਰਾਤਮਕ ਮਾਹੌਲ ਬਣਿਆ ਰਹੇਗਾ, ਖੁਸ਼ੀਆਂ ਬਣੀਆਂ ਰਹਿਣਗੀਆਂ, ਬਰਕਤਾਂ ਬਣੀਆਂ ਰਹਿਣਗੀਆਂ। ਤਾਂ ਪਿਆਰੀ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਅੱਗੇ ਵੀ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।